ਲੋ ਜੀ, ਆਹ ਨਮਾ ਤੇ ਆਪਾਂ ਡੌਗੀ ਦੋਨੇ ਹੈਂ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਦੋਨਾਂ ਦੇ ਕਰਤੇ ਪਿੰਜਰੇ ਧੁੱਪੇ। ਠੀਕ ਆ ਜੀ। ਤੇ ਅੱਜ ਛੁੱਟੀ ਹੋਣ ਕਰਕੇ ਇਹਨਾਂ ਨੂੰ ਪੂਰਾ ਚੰਗੀ ਤਰ੍ਹਾਂ ਨਮਾ ਕੇ ਤੇ ਦੋਨਾਂ ਦੇ ਪਿੰਜਰੇ ਕਰਤੇ ਧੁੱਪੇ। ਤੇ ਹੁਣ ਤੁਹਾਨੂੰ ਜਿਹੜੇ ਆਪਾਂ ਕੱਲ ਨਵੇਂ ਬੂਟੇ ਲਿਆਂਦੇ ਸੀ, ਨਵੇਂ ਬੂਟੇ ਦਿਖਾਉਣੇ ਆ ਕਿਵੇਂ ਲਾਏ ਆ। ਉਹਦੇ ਵਿੱਚ ਤੁਹਾਨੂੰ ਜਿਹੜਾ ਪਹਿਲਾਂ ਬੂਟਾ ਲਾਇਆ ਸੀ ਬਦਾਮਾਂ ਦਾ, ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਨੇ ਆ। ਚਲੋ ਜੀ, ਅੱਗੇ ਚੱਲਦੇ ਆ ਜੀ ਆਪਾਂ। ਆਜੋ ਜੀ। ਹੁਣ ਆਪਣਾ ਇਹ ਆਪਣੇ ਸੀਗੇ ਫੁੱਲ, ਸਾਰੇ ਫੁੱਲ ਜੀ ਹੁਣ ਰੁੱਤ ਇਹਨਾਂ ਦੀ ਟੱਪ ਗਈ, ਇਹਨਾਂ ਦੀ ਹੁਣ ਖਿੜਨ ਦੀ। ਤੇ ਹੁਣ ਇਹਦੇ ਚ ਇਕੱਲਾ ਆਪਣਾ ਗੇਂਦਾ ਰਹਿ ਗਿਆ ਜੀ, ਜਿਹੜਾ ਸਦਾਬਹਾਰ ਗੇਂਦਾ ਉਹ ਰਹਿ ਗਿਆ। ਆਹ ਚੀਕੂਆਂ ਦਾ ਬੂਟਾ ਜੀ, ਠੀਕ ਹੈ ਜੀ। ਤੇ ਚੀਕੂ ਦੇਖੋ ਕਿਵੇਂ ਲੱਗਦੇ ਆ। ਆਹ ਚੀਕੂਆਂ ਦੇ ਬੂਟੇ ਨੇ ਜਿਹੜਾ ਫਲ ਚੱਕਿਆ ਸੀਗਾ ਤੇ ਝੜ ਗਿਆ, ਥੋੜਾ ਥੋੜਾ ਰਹਿ ਗਿਆ ਫਲ ਵਿੱਚ, ਆ ਦੇਖੋ। ਠੀਕ ਹੈ ਜੀ। ਜਿਹੜੇ ਵੀਰ ਭਰਾਵਾਂ ਨੂੰ ਇਹਨਾਂ ਬੂਟਿਆਂ ਬਾਰੇ ਨੌਲੇਜ ਹੈ, ਉਹ ਬਾਈ ਜੀ ਜ਼ਰੂਰ ਕਮੈਂਟ ਕਰਨ ਦੱਸਣ ਵੀ ਇਹ ਫਲ ਆਪਾਂ ਝਾੜ ਦੇਣਾ ਕਿ ਕਿ ਰੱਖ ਲਈਏ। ਠੀਕ ਹੈ ਜੀ। ਲਿਆਂਦਾ ਸੀ ਆਪਾਂ ਬੂਟਾ ਬਾਰਾਂ ਮਾਸੀ ਨਿੰਬੂ, ਪਤਾ ਨਹੀਂ ਇਹਨੂੰ ਕੀ ਗੱਲ ਪੈ ਗਈ, ਹੋ ਸਕਦਾ ਇਹਨੂੰ ਸਿਉਂਖ ਪੈ ਗਈ ਹੋਵੇ, ਪਰ ਮੈਂ ਅੱਜ ਸਵੇਰ ਸਾਰੀ ਥੱਲਿਓਂ ਇਹਦੀ ਮਿੱਟੀ ਕੱਢ ਕੇ ਦੇਖਿਆ ਤੇ ਸਿਉਂਖ ਇਹਨੂੰ ਨਹੀਂ ਸੀ ਤੇ ਨਾ ਹੀ ਇਹ ਥੱਲਿਓਂ ਕਾਲਾ ਹੋਇਆ ਸੀ। ਪਤਾ ਨਹੀਂ ਕੀ ਗੱਲ ਹੈ, ਇਹ ਥੱਲਿਓਂ ਬੂਟਾ ਸਾਰਾ ਜਿਹੜਾ ਇਹ ਹਰਾ ਪਿਆ। ਤੇ ਇਹਨੂੰ ਪਾਤੀ ਆਪਾਂ ਕਲੋਰੋ, ਸਵੇਰ ਸਵੇਰ ਕਲੋਰੋ ਪਾਤੀ ਇਹਨੂੰ। ਤੇ ਜਿਹੜੇ ਕੱਲ ਬੂਟੇ ਲਿਆਂਦੇ ਆ, ਤੁਹਾਨੂੰ ਉਹ ਵੀ ਦਿਖਾਉਣੇ ਆ ਕਿਵੇਂ ਲਾਏ ਆ, ਕਿੱਥੇ ਲਾਏ ਆ। ਆਜੋ ਚੱਲਦੇ ਆ ਜੀ, ਅੱਗੇ ਚੱਲਦੇ ਆ ਜੀ। ਜਿਹੜੇ ਆਹ ਬੂਟੇ ਆਪਾਂ, ਇਹ ਹੈਗਾ ਬਾਈ ਜੀ ਆੜੂਆਂ ਦਾ, ਕੱਲ ਲਿਆਂਦਾ ਸੀਗਾ ਆਪਾਂ। ਇਹ ਸੈਦੋ ਕੇ ਨਰਸਰੀ ਹੈ, ਜਿਹੜਾ ਕੱਲ ਬੂਟੇ ਲਏ ਸੀ। ਇਹ ਬੂਟੇ ਇੱਥੇ ਆਪਾਂ ਸੰਘਣੇ, ਤੁਸੀਂ ਵੀਡੀਓ ਦੇ ਵਿੱਚ ਆਖੋਗੇ ਵੀ ਇਹ ਸੰਘਣੇ ਕਿਉਂ ਲਾਏ ਆ? ਸੰਘਣੇ ਇਸ ਕਰਕੇ ਲਾਏ ਆ ਬਾਈ ਜੀ ਕਿਉਂਕਿ ਬੂਟੇ ਕਈ ਵਾਰੀ ਬੂਟਾ ਚੱਲਦਾ ਨਹੀਂਗਾ। ਜੇ ਬੂਟੇ ਸਾਰੇ ਚੱਲ ਪਏ, ਵਧੀਆ ਚੱਲ ਪਏ, ਇਹਨਾਂ ਨੂੰ ਖੁੰਕ ਕੇ ਆਪਾਂ ਪਾਸੇ ਲਾ ਦਾਂਗੇ। ਤੇ ਆਹ ਆਪਣਾ ਜਿਹੜਾ ਬੁੱਢਾ ਦਰਖਤ ਹੈ, ਫਲਦਾਰ ਬੂਟਾ ਜਿਹੜਾ ਬੁੱਢਾ ਪਹਿਲੋਂ ਪਹਿਲ ਆਪਾਂ ਲਾਇਆ ਸੀ, ਬਹੁਤ ਪੁਰਾਣਾ ਮਰੂਦਾਂ ਦਾ ਬੂਟਾ। ਦੇਖੋ ਮਰੂਦਾਂ ਦੇ ਚੱਕ ਲਿਆ ਫਾਲੇ ਨੇ, ਕਿਉਂਕਿ ਇਹ ਬਹੁਤ ਵੱਡਾ ਬੂਟਾ ਸੀਗਾ ਤੇ ਇਹਨੂੰ ਆਪਾਂ ਉੱਤੋਂ ਦਿੱਤਾ ਸੀ ਵੱਢ, ਤੇ ਥੱਲਿਓਂ ਨਹੀਂ ਆਪਾਂ ਵੱਢਣਾ ਬਾਈ ਜੀ। ਤੇ ਮਰੂਦ ਇਹਨੂੰ ਲੱਗਦੇ ਆਉਂਦੇ ਆ, ਫਾਲੇ ਨੇ ਬਹੁਤ ਚੱਕਿਆ। ਠੀਕ ਆ ਜੀ। ਤੇ ਕਈ ਵਿੱਚ ਅਮਰੂਦ ਇਹਨੂੰ ਲੱਗੇ ਵੀ ਪਏ ਆ।